ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਅਸੀਂ ਹਾਜ਼ਰ ਹਾਂ ਅੱਜ ਤੁਹਾਡੀ ਕਚਹਿਰੀ ਵਿੱਚ ਗੀਤਾਂ ਦੀ ਪਟਾਰੀ ਵਿੱਚੋਂ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ। ਇਹ ਗੀਤ ਇੱਕ ਮੁਟਿਆਰ ਮੰਗੀ ਹੋਈ ਹੈ, ਅੰਦਾਜ਼ਾ ਹੀ ਲਾਇਆ ਮੈਂ ਵੀ, ਤੁਸੀਂ ਵੀ ਦੇਖ ਲਓ, ਅੰਦਾਜ਼ਾ ਲਾਇਆ। ਤੇ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਹੈ ਵੀ ਤੂੰ ਪੜ੍ਹ ਲਿਖ ਲੈ, ਨਹੀਂ ਤਾਂ ਫਿਰ ਤਾਂਗੇ ਵਾਹੁੰਦਾ ਫਿਰੇਗਾ, ਹੈ ਨਾ। ਤੇ ਵੀ ਆਪਾਂ ਤੂੰ, ਤੇਰੇ ਸਾਥੀ ਪੜ੍ਹੀ ਲਿਖੀ ਜਾਂਦੇ ਨੇ, ਮੈਂ ਵੀ ਕਿਸੇ ਪੜ੍ਹੇ ਲਿਖੇ ਦੀ ਨਾਰ ਕਹਾਵਾਂ। ਹਰੇਕ ਨੂੰ ਹੁੰਦਾ ਵੀ ਚੱਲ ਮੁੰਡਾ ਪੜ੍ਹ ਲਿਖ ਜਾਵੇ, ਹੈ ਨਾ। ਤੇ ਫਿਰ ਉਹਨੂੰ ਸੰਬੋਧਨ ਕਰਕੇ ਕਹਿੰਦੀ ਆ ਵੀ ਹਾਲੇ ਤਾਂ ਆਪਣੇ ਵਿਆਹ ਵੂਹ ਦਾ ਟਾਈਮ ਵੀ ਬਹੁਤ ਦੂਰ ਪਿਆ ਹੈਗਾ, ਤੇ ਤੂੰ ਪੜ੍ਹ, ਹੈਂ। ਤੇ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਪੀਲੀਆ ਖਤਮ ਕਰੋ, ਹੈਂ। ਬਹੁਤ ਹੀ ਸੌਖਾ ਜਿਹਾ, ਛੋਟਾ ਜਿਹਾ ਨੁਕਤਾ ਹੈ, ਤੇ ਹਰ ਤਰ੍ਹਾਂ ਦੇ ਨੁਕਤੇ ਮੈਂ ਪਾਈ ਜਾਂਦੀ ਹਾਂ। ਤੇ ਇਹ ਪੀਲੀਏ ਵਾਸਤੇ ਆ ਕਿ ਭੈਣਾਂ ਨੇ ਫੋਨ ਵੀ ਕਰਿਆ ਸੀ, ਕਹਿੰਦੇ ਜੀ ਕੋਈ ਪੀਲੀਏ ਵਾਸਤੇ ਵੀ ਨੁਕਤਾ ਪਾਇਓ, ਹੈਂ। ਉਹ ਪਾਉਂਗੀ। ਤੇ ਇਹ ਗੀਤ ਦਾ ਮਾਣੋ ਤੁਸੀਂ ਆਨੰਦ, ਤੇ ਇਹਨਾਂ ਗੀਤਾਂ ਨੂੰ ਗਾਇਆ ਕਰੋ। ਹੁਣ ਤਾਂ ਵਿਆਹਾਂ ਦਾ ਸੀਜ਼ਨ ਆ ਗਿਆ, ਹੈ ਨਾ, ਤੇ ਤੁਸੀਂ ਇਹਨਾਂ ਗੀਤਾਂ ਨੂੰ ਗਾਇਆ ਕਰੋ। ਸਾਡੇ ਨਾਲ ਵੀ ਜਦੋਂ ਅਸੀਂ ਗਾਉਂਦੇ ਹਾਂ ਨਾ, ਤੇ ਤੁਸੀਂ ਨਾਲ ਵੀ ਗੁਣਗੁਣਾਇਆ ਕਰੋ। ਫਿਰ ਕਈ ਵਾਰੀ ਗਾਉਣੇ ਆ ਜਾਂਦੇ, ਜਿਹਨੂੰ ਨਹੀਂ ਗਾਉਣੇ ਆਉਂਦੇ। ਬਾਕੀ ਬਥੇਰੀਆਂ ਭੈਣਾਂ ਕਹਿੰਦੀਆਂ ਵੀ ਅਸੀਂ ਗਾਉਂਦੇ ਹਾਂ ਜੀ, ਸਾਨੂੰ ਆਉਂਦੇ ਨੇ ਤੇ ਸਾਨੂੰ ਬਹੁਤ ਵਧੀਆ ਲੱਗਦੇ ਨੇ। ਤੇ ਕਮੈਂਟ ਤਾਂ ਕਹਿੰਦੇ ਸਾਨੂੰ ਕਈ ਲਿਖਣੇ ਨਹੀਂ ਆਉਂਦੇ ਹੈਗੇ। ਨਹੀਂ, ਮੈਂ ਕਿਹਾ ਤੁਹਾਡੇ ਕਮੈਂਟ ਤਾਂ ਫਿਰ ਲਿਖੇ ਨਹੀਂ ਹੁੰਦੇ। ਉਹ ਕਹਿੰਦੇ ਸਾਨੂੰ ਲਿਖਣੇ ਨਹੀਂ ਆਉਂਦੇ, ਤੇ ਹੁਣ ਅਸੀਂ ਬੱਚਿਆਂ ਤੋਂ ਲਿਖਾਇਆ ਕਰਾਂਗੇ। ਚਲੋ, ਮੈਂ ਕਿਹਾ ਮੈਨੂੰ ਵੀ ਘੱਟ ਹੀ ਲਿਖਣਾ ਆਉਂਦਾ, ਮੈਂ ਵੀ ਇਹੀ ਜਿਹੀ ਹੋਈ ਹਾਂ। ਚਲੋ, ਇਹ ਜ਼ਰੂਰ ਲਿਖ ਦਿਆ ਕਰੋ, ਫਿਰ ਸਾਡਾ ਹੌਸਲਾ ਵੱਧ ਜਾਂਦਾ ਵੀ ਕਿਹੋ ਜਿਹੇ ਲੱਗੇ, ਹੈ ਨਾ। ਲਓ, ਮਾਣੋ ਇਸ ਗੀਤ ਦਾ ਆਨੰਦ, ਤੇ ਫਿਰ ਆਪਾਂ ਨੁਕਤੇ ਵੱਲ ਆਵਾਂਗੇ। ਲਓ ਸੁਣੋ। ਵੱਡੇ ਤੜਕੇ ਮੈਂ ਮਾਂਜਾਂ ਪਰਾਤਾਂ ਬੀਬਾ, ਤੇਰੇ ਸਾਥੀ ਤਾਂ ਪੜ੍ਹ ਗਏ ਜਮਾਤਾਂ ਬੀਬਾ, ਤੂੰ ਵੀ ਪੜ੍ਹ ਜਾਨੀ ਆਂ, ਨਹੀਂ ਤਾਂ ਪੈ ਜਾ ਬਠਿੰਡੇ ਵਾਲੀ ਸੜਕੇ ਬੀਬਾ, ਜਿੱਥੇ ਜੱਕਾ ਤੇ ਤਾਂਗਾ ਖੜਕੇ ਬੀਬਾ, ਚੰਬੀ ਘੋੜੀ ਦਾ ਫੁੰਮਣ ਲਟਕੇ ਬੀਬਾ, ਹਾਲੇ ਮੰਜ਼ਿਲਾਂ ਮਿਲਣ ਦੀਆਂ ਦੂਰ ਬੀਬਾ, ਰੱਬ ਨੇ ਚਾਹਿਆ ਤਾਂ ਮਿਲਾਂਗੇ ਜ਼ਰੂਰ ਬੀਬਾ, ਆਸਾਂ ਮੈਂ ਰੱਖੀਆਂ। ਵੱਡੇ ਤੜਕੇ ਕਰਾਂ ਅਰਦਾਸ ਬੀਬਾ, ਤੇਰੇ ਸਾਥੀ ਤਾਂ ਹੋ ਗਏ ਪਾਸ ਬੀਬਾ, ਤੂੰ ਵੀ ਪੜ੍ਹ ਜਾਨੀ ਆਂ, ਨਹੀਂ ਤਾਂ ਪੈ ਜਾ ਬਠਿੰਡੇ ਵਾਲੀ ਸੜਕੇ ਬੀਬਾ, ਜਿੱਥੇ ਜੱਕਾ ਤੇ ਟਾਂਗਾ ਖੜਕੇ ਬੀਬਾ, ਚੰਬੀ ਘੋੜੀ ਦਾ ਫੁੰਮਣ ਲਟਕੇ ਬੀਬਾ, ਹਾਲੇ ਮੰਜ਼ਿਲਾਂ ਮਿਲਣ ਦੀਆਂ ਦੂਰ ਬੀਬਾ, ਰੱਬ ਨੇ ਚਾਹਿਆ ਤਾਂ ਮਿਲਾਂਗੇ ਜ਼ਰੂਰ ਬੀਬਾ, ਆਸਾਂ ਮੈਂ ਰੱਖੀਆਂ। ਵੱਡੇ ਤੜਕੇ ਮੈਂ ਫੇਰਾਂ ਬੌਕਰ ਬੀਬਾ, ਤੇਰੇ ਸਾਥੀ ਤਾਂ ਹੋ ਗਏ ਨੌਕਰ ਬੀਬਾ, ਤੂੰ ਵੀ ਜਾ ਜਾਨੀ ਆਂ, ਨਹੀਂ ਤਾਂ ਪੈ ਜਾ ਬਠਿੰਡੇ ਵਾਲੀ ਸੜਕੇ ਬੀਬਾ, ਜਿੱਥੇ ਜੱਕਾ ਤੇ ਤਾਂਗਾ ਖੜਕੇ ਬੀਬਾ, ਚੰਬੀ ਘੋੜੀ ਦਾ ਫੁੰਮਣ ਲਟਕੇ ਬੀਬਾ, ਹਾਲੇ ਮੰਜ਼ਿਲਾਂ ਮਿਲਣ ਦੀਆਂ ਦੂਰ ਬੀਬਾ, ਰੱਬ ਨੇ ਚਾਹਿਆ ਤਾਂ ਮਿਲਾਂਗੇ ਜ਼ਰੂਰ ਬੀਬਾ, ਆਸਾਂ ਮੈਂ ਰੱਖੀਆਂ। ਵੱਡੇ ਤੜਕੇ ਮੈਂ ਮਾਂਜਾਂ ਪਰਾਤਾਂ ਬੀਬਾ, ਤੇਰੇ ਸਾਥੀ ਤਾਂ ਪੜ੍ਹ ਗਏ ਜਮਾਤਾਂ ਬੀਬਾ, ਤੂੰ ਵੀ ਪੜ੍ਹ ਜਾਨੀ ਆਂ, ਨਹੀਂ ਤਾਂ ਪੈ ਜਾ ਬਠਿੰਡੇ ਵਾਲੀ ਸੜਕੇ ਬੀਬਾ, ਜਿੱਥੇ ਜੱਕਾ ਤੇ ਤਾਂਗਾ ਖੜਕੇ ਬੀਬਾ, ਚੰਬੀ ਘੋੜੀ ਦਾ ਫੁੰਮਣ ਲਟਕੇ ਬੀਬਾ, ਹਾਲੇ ਮੰਜ਼ਿਲਾਂ ਮਿਲਣ ਦੀਆਂ ਦੂਰ ਬੀਬਾ, ਰੱਬ ਨੇ ਚਾਹਿਆ ਤਾਂ ਮਿਲਾਂਗੇ ਜ਼ਰੂਰ ਬੀਬਾ, ਆਸਾਂ ਮੈਂ ਰੱਖੀਆਂ।
ਲਓ ਜੀ, ਗੀਤ ਤਾਂ ਬਹੁਤ ਛੋਟਾ ਸੀ, ਗੀਤ ਹੋਇਆ ਪੂਰਾ, ਤੇ ਪਰ ਇਹਦੇ ਜਿਹੜੇ ਅਰਥ ਨੇ ਤੁਸੀਂ ਸਮਝਦੇ ਹੋ ਇੱਕ ਔਰਤ ਦੇ ਵਲਵਲੇ, ਉਹ ਕੀ ਕਹਿੰਦੀ ਵੀ ਤੂੰ ਪੜ੍ਹ ਲਿਖ ਜਾ, ਹੈ ਨਾ, ਨਹੀਂ ਤਾਂ ਫਿਰ ਉਹ ਤਾਂਗਿਆਂ ਤੇ ਤਾਂਗੇ ਚਲਾਉਣੇ ਪੈਣਗੇ ਉੱਥੇ ਬਠਿੰਡੇ ਦੇ, ਉੱਥੇ ਤਾਂਗੇ ਜਿੱਥੇ ਖੜ੍ਹੇ ਹੁੰਦੇ, ਉੱਥੇ ਜਾ ਕੇ ਉਹੀ ਕੰਮ ਫਿਰ ਤੈਨੂੰ ਕਰਨਾ ਪਊਗਾ, ਤੇ ਤੂੰ ਜ਼ਰੂਰ ਪੜ੍ਹ ਲਿਖ ਲੈ, ਹੈ ਨਾ। ਤੇ ਲਓ ਹੁਣ ਆ ਜਾਓ ਤੁਸੀਂ ਨੁਕਤੇ ਵੱਲ ਤੇ ਮਾਣੋ ਤੰਦਰੁਸਤੀ ਦਾ ਆਨੰਦ ਵੀ। ਤੇ ਨੁਕਤਾ ਹੈਗਾ ਇਹ ਵੀ ਜਿਵੇਂ ਕਿਸੇ ਨੂੰ ਕਹਿੰਦੇ ਵੀ ਪੀਲੀਆ ਹੋ ਜੇ, ਹੈ ਨਾ, ਤਾਂ ਕੀ ਕਰਨਾ? ਤਾਂ ਤੁਸੀਂ ਮੂਲੀਆਂ ਤਾਂ ਹੁਣ ਆਮ ਹੀ ਨੇ, ਹੈ ਨਾ, ਮੂਲੀਆਂ ਦੇ ਪੱਤਿਆਂ ਦਾ ਰਸ ਕੱਢ ਲਓ 100 ਗ੍ਰਾਮ। ਕਿੰਨਾ ਰਸ ਕੱਢਣਾ? 100 ਗ੍ਰਾਮ ਰਸ ਤਾਂ ਕੱਢ ਲਓਗੇ ਨਾ? ਤੇ ਉਹਨਾਂ ਦੇ ਪੱਤਿਆਂ ਤਾਂ ਮਿਕਸੀ 'ਚ ਰਗੜ ਕੇ ਤੇ ਚੁੰਨੀ ਨਾਲ ਉਹਨਾਂ ਨੂੰ ਪੁਣ ਲਓ, ਰਸ ਨਿਕਲ ਆਊਗਾ। ਤੇ ਇੱਕ ਰੱਤੀ, ਜਿਵੇਂ ਇੱਕ ਚੁੰਡੀ ਖਿੱਲ ਕੀਤੀ ਹੋਈ ਫਟਕੜੀ, ਉਹਦੇ ਨਾਲ ਉਹ ਤੁਸੀਂ ਲਓ, ਜਿਹਨੂੰ ਪੀਲੀਆ ਉਹਨੂੰ ਦਿਓ। ਇਹ 5-7 ਦਿਨ ਲਓ ਤੇ ਫਰਕ ਪਹਿਲੇ ਦਿਨੋਂ ਹੀ ਪੈਣਾ ਸ਼ੁਰੂ ਹੋ ਜਾਊਗਾ। 5-7 ਦਿਨਾਂ 'ਚ ਤੁਸੀਂ ਠੀਕ ਹੋ ਜਾਓਗੇ। ਜੇ ਥੋੜ੍ਹਾ ਮੋਟਾ ਫਰਕ ਰਹਿੰਦਾ ਤਾਂ ਆਪਾਂ ਦਿਨ ਹੋਰ ਵਧਾ ਦਿੰਦੇ ਹਾਂ, ਹੈ ਨਾ, 5-4 ਦਿਨ ਹੋਰ, 2 ਦਿਨ ਵੱਧ ਲੈ ਲਓ। ਤੇ ਸਮਝ ਗਏ ਨਾ ਕੀ ਲੈਣਾ? ਦੁਬਾਰਾ ਫੇਰ ਰਿਪੀਟ ਕਰ ਦਿੰਦੀ ਹਾਂ। ਮੂਲੀ ਦੇ ਪੱਤਿਆਂ ਦਾ ਰਸ 100 ਗ੍ਰਾਮ ਤੇ ਖਿੱਲ ਕੀਤੀ ਹੋਈ ਫਟਕੜੀ ਕਿੰਨੀ? ਇੱਕ ਰੱਤੀ ਲੈਣੀ ਹੈ। ਇੱਕ ਰੱਤੀ ਫਟਕੜੀ ਖਿੱਲ ਲਈ ਤੇ ਉਹਦੇ 'ਚ ਲਾ ਕੇ ਉਹ ਤੁਸੀਂ ਲੈ ਲਓ ਤੇ 5-7 ਦਿਨ ਲਿਓ, ਪੀਲੀਏ ਤੋਂ ਛੁੱਟੀ ਪਾਓ, ਪੀਲੀਆ ਛੂਹ ਮੰਤਰ ਹੋ ਜੂਗਾ। ਤੇ ਲਓ ਮਾਣੋ ਇਸ ਨੁਕਤੇ ਦਾ ਆਨੰਦ ਤੇ ਇਸ ਗੀਤ ਦਾ ਵੀ ਆਨੰਦ ਮਾਣੋ ਤੇ ਗੀਤ ਨੂੰ ਗਾਇਆ ਕਰੋ। ਥੋੜ੍ਹਾ ਜਿਹਾ ਸਾਥੋਂ ਜਿਹਾ ਜਿਹਾ ਗਾਇਆ ਗਿਆ ਅੱਜ, ਆਵਾਜ਼ ਨਹੀਂ ਠੀਕ ਸੀ, ਹੈ ਨਾ। ਚਲੋ ਤੁਹਾਨੂੰ ਜੀ ਅਸਰ ਤਾਂ ਵਧੀਆ ਲੱਗਿਆ ਹੋਊ ਮੇਰੇ ਗੀਤ ਨੂੰ, ਵਧੀਆ ਹੀ ਕਹੋ। ਤੇ ਲਓ ਹੁਣ ਤੁਸੀਂ ਸਾਨੂੰ ਦਿਓ ਛੁੱਟੀਆਂ। ਕੱਲ੍ਹ ਨੂੰ ਅਸੀਂ ਤੁਹਾਨੂੰ ਫੇਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਮਿਲਾਂਗੇ। ਛੇਤੀ ਹੀ ਮੈਂ ਤੁਹਾਨੂੰ ਢੋਲਕੀ ਦੇ ਗੀਤ ਸੁਣਾਊਂ। ਅੱਜ ਹੀ ਸ਼ੁਰੂ ਕਰਨਾ ਸੀ, ਢੋਲਕੀ ਵਾਲਾ ਮੁੰਡਾ ਅੱਜ ਸਾਡੇ ਕੋਲ ਆਇਆ ਨਹੀਂ, ਹੋਰ ਸਾਡੀ ਜੋੜੀ ਬਣੀ ਨਹੀਂ, ਤੇ ਫਿਰ ਅਸੀਂ ਕਿਸੇ ਨੂੰ ਬੁਲਾਇਆ ਤੇ ਫਿਰ ਅਸੀਂ ਉਹ ਕੱਲ੍ਹ ਨੂੰ ਤੁਹਾਨੂੰ ਢੋਲਕੀ ਵਾਲੇ ਗੀਤ ਸੁਣਾਵਾਂਗੇ। ਉਮੀਦ ਹੈ ਕੱਲ੍ਹ ਨੂੰ ਜ਼ਰੂਰ ਉਹੀ ਸੁਣਾਵਾਂਗੇ। ਲਓ, ਦਿਓ ਸਾਨੂੰ ਛੁੱਟੀਆਂ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।